ਕਾਫੀ ਸਮੇਂ ਤੋਂ ਇੱਕ ਮੰਗ ਉੱਠ ਰਹੀ ਸੀਗੀ, ਜਿਹੜੀ ਕਾਂਗਰਸ ਦੀ ਸੰਵਿਧਾਨਕ ਪੋਸਟ ਨਹੀਂ ਹੈ, ਜਿਹਦੀ ਕੋਈ ਚਿੱਠੀ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਜਾਂ ਸਾਡੇ ਜਨਰਲ ਸੈਕਟਰੀ ਇੰਚਾਰਜ ਜਾਂ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਵੱਲੋਂ ਜਾਰੀ ਕੀਤੀ ਹੋਏ, ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਨਾਂ ਤੇ ਵੀ ਉਹ ਹਲਕਾ ਇੰਚਾਰਜ ਲਾਇਆ ਜਾਂਦਾ ਹੈ। ਕੈਪਟਨ ਅਮਰਿੰਦਰ ਸਿੰਘ ਜੀ ਕਾਂਗਰਸ ਦੇ ਵਿੱਚ ਜਦੋਂ ਆਏ ਦੋ ਹਜ਼ਾਰ ਦੋ ਦੇ ਵਿੱਚ, ਉਹਨਾਂ ਨੇ ਉਹੀ ਹਲਕਾ ਇੰਚਾਰਜ ਸਿਸਟਮ ਕਾਂਗਰਸ ਦੇ ਵਿੱਚ ਕੈਰੀ ਔਨ ਕਰ ਲਿਆ ਤੇ ਇਹਨਾਂ ਲੀਡਰਾਂ ਵੱਲੋਂ ਮੁੱਦਾ ਉਠਾਇਆ ਗਿਆ ਸੀ ਵੀ ਹਲਕਾ ਇੰਚਾਰਜ ਆ ਅਸੀਂ ਹਲਕੇ ਦੇ, ਅਸੀਂ ਚੋਣਾਂ ਲੜ ਚੁੱਕੇ ਹਾਂ, ਕੁਝ ਪੁਰਾਣੇ ਐਮਐਲਏ ਵੀ ਰਹਿ ਚੁੱਕੇ ਹਾਂ, ਚਾਹੇ ਹੁਣ ਉਹ ਹਾਰ ਗਏ, ਵੀ ਸਾਡੇ ਥਰੂ ਹੀ ਜਿਹੜਾ MP ਸਾਹਿਬ ਹਲਕੇ ਦੇ ਪ੍ਰੋਗਰਾਮ ਬਣਾਉਣ। ਵਰਕਰਾਂ ਨੇ ਵੀ ਆਪਣੇ ਤੌਰ ਤੇ ਡਾਕਟਰ ਗਾਂਧੀ ਦੀਆਂ ਮੀਟਿੰਗਸ ਕਰਾਈਆਂ, ਉਹਨਾਂ ਦੀ ਚੋਣ ਦੇ ਵਿੱਚ ਹਿੱਸਾ ਲਿਆ। ਜਿਹੜੇ ਕਾਂਗਰਸ ਲਈ ਦਿਨ ਰਾਤ ਇੱਕ ਕਰ ਰਹੇ ਨੇ ਵਰਕਰ, ਉਹ ਕਾਂਗਰਸੀ ਵਰਕਰਾਂ ਦੀ ਮੰਗ ਸੀਗੀ ਵੀ ਹਲਕਾ ਇੰਚਾਰਜ ਸਿਸਟਮ ਦੇ ਨਾਲ ਲੋਕਾਂ 'ਚ ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ ਹੈ। ਸੋ ਡਾਕਟਰ ਗਾਂਧੀ ਨੇ ਪਿਛਲੇ ਡੇਢ ਸਾਲ 'ਚ ਇਹਦੀ ਪੜਤਾਲ ਕੀਤੀ, ਫਿਰ ਇਸ ਨਿਰਣੇ ਤੇ ਆਏ ਵੀ ਜਦੋਂ ਕੋਈ ਸੰਵਿਧਾਨ ਪੋਸਟ ਹੀ ਨਹੀਂ, ਕਿਸੇ ਨੂੰ ਵੀ ਇਹਦੀ ਕੋਈ ਚਿੱਠੀ ਨਹੀਂ ਦਿੱਤੀ ਗਈ, ਆਪੇ ਹੀ ਜਾਂ ਉਹਨਾਂ ਦੇ ਚਹੇਤਿਆਂ ਵੱਲੋਂ ਹਲਕਾ ਇੰਚਾਰਜ ਲਿਖਿਆ ਜਾਂਦਾ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ। ਪਰ ਪਤਾ ਨਹੀਂ ਰਾਜਾ ਵੜਿੰਗ ਜੀ ਸਾਡੇ ਨੌਜਵਾਨ ਪ੍ਰਧਾਨ ਨੇ, ਉਹਨਾਂ ਦੀ ਕੀ ਮਜਬੂਰੀ, ਇਹਦੇ 'ਚ ਕੋਈ ਸ਼ੋ ਕਾਜ਼ ਨੋਟਿਸ ਨਹੀਂ ਕੱਢ ਸਕੇ ਵੀ ਕੋਈ ਵੀ ਆਪਣੇ ਆਪ ਨੂੰ ਕਾਂਗਰਸ ਦਾ ਮਾਲਕ ਨਹੀਂ ਲਿਖ ਸਕੇਗਾ ਹਲਕੇ ਦੇ ਵਿੱਚ। ਜਿਹੜੇ ਵਰਕਰ ਨੇ ਜਾਂ ਜਿਹੜੇ ਸੰਵਿਧਾਨਕ ਪੋਸਟ ਤੇ ਬਲਾਕ ਪ੍ਰਧਾਨ ਨੇ ਜਾਂ ਜ਼ਿਲ੍ਹਾ ਪ੍ਰਧਾਨ ਹੈ, ਉਹ ਜਿਹੜਾ ਕਾਂਗਰਸ ਦਾ ਮਾਲਕ ਹੈ।